ਇਹਨਾਂ ਦੀ ਗੱਲ ਤੇ ਫੁੱਲ ਝਾੜ ਤੂੰ ਮੈਂ ਤੈਨੂੰ ਦਲਾਲੀ ਵੀ ਛੱਡੀ ਪੂਰਾ 30000 ਦਾ ਵੇਚਤਾ
ਉਹ 30 ਜ਼ਿਆਦਾ ਤੂੰ ਦੇਈ ਜਾਂਦੇ ਯਾਰ
ਚੱਲ ਯਾਰ ਕੋਈ ਗੱਲ ਨਹੀਂ ਬੱਬੂ ਯਾਰ ਕੋਈ ਗੱਲ
ਦੇ ਦੇ ਦੇ
ਚੱਲ ਹੋ ਗਿਆ ਹੋ ਗਿਆ
ਨਹੀਂ
ਦੇ ਭੈਣ ਦੀ ਲੰਨ ਦਾ ਆ ਆ ਬਾਹਰ ਸਾ ਗਲਤ ਤੇਰੇ ਬਾਹਰ ਸਾ ਗਲਤ ਕਿ ਉਹ ਵਪਾਰੀ ਨੂੰ ਤਾਂ ਘਾਟਾ ਜੇ ਵਾਧਾ ਹੈ।
ਹੁਣ ਫੜਾ ਅੱਛਾ ਆ ਝੋਲੀ ਚ ਪਾ ਇਹ ਰੱਖਣ ਕਰਕੇ ਦੇਤਾ ਤੈਨੂੰ ਵਾਹ ਜੀ ਵਾਹ
ਹਾਂ ਤੂੰ ਖੁਸ਼ ਹੈ ਨਾ ਤੂੰ ਖੁਸ਼ ਵੀ ਹੈ ਤੇਰੇ ਨਾਲ ਦੇ ਨੂੰ ਪੁੱਛ ਉਰੇ ਆ ਉਰੇ ਆ ਕੱਲ ਨੂੰ ਤੇ ਓਏ ਖੜ ਜਾ ਯਾਰ ਆ ਵੀਡੀਓ ਬਣਾਈ ਓਏ ਕੱਲ ਨੂੰ ਲੋਕ ਮੈਨੂੰ ਗਾਲਾਂ ਨਾ ਦੇਣ ਤੂੰ ਖੁਸ਼ ਹੈ ਵੇਚਣ ਵਾਲਿਆ ਲੋਕ ਐ ਕਹਿੰਦੇ ਨੇ ਤੂੰ ਧੱਕੇ ਨਾਲ ਬੱਕਰੇ ਫੜਾ ਦਨੇ ਲੋਕਾਂ ਦੇ
ਹਾਂ ਹੁਣ ਤਾਂ ਬਾਗੋ ਬਾਗ ਆ ਆਪਾਂ ਤਾਂ ਜਦੋਂ ਯਾਰ ਚੰਗੀ ਥਾਂ ਜਾਂਦਾ ਯਾਰ ਹਾਂ ਮੈਂ ਰੱਖਣ ਵਾਲੇ ਖਾਤਰ ਦੇਤਾ ਵੀਰੇ
ਆ ਕਮੈਂਟਾਂ 'ਚ ਮੈਨੂੰ ਗਾਲਾਂ ਕੱਢਦੇ ਨੇ ਲੋਕ ਮੈਂ ਕਹਿੰਦਾ ਤੁਸੀਂ ਗਾਲਾਂ ਕੱਢਣ ਵਾਲੇ ਜਿਉਂਦੇ ਰਹੋ
ਉਹ ਤਾਂ ਬੇਵਕੂਫ ਕੱਢੂ ਗਾਲਾਂ ਯਾਰ ਜਿਹਨੂੰ ਪਤਾ
28 ਤੇ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਮੈਨੂੰ ਬੋਲਣਾ ਪਊ 28 ਤੇ ਵੱਢਣ ਵਾਲੇ ਲਾਈ ਜਾਂਦੇ ਆ ਤੇ 30 ਦਾ ਪਾਸੇ ਪਰ ਰੱਖਣ ਵਾਲੇ ਹਿਸਾਬ ਨਾਲ ਦੇਈ ਜਾਂਦੇ ਆ ਹਾਂ
ਮੈਂ ਮਾਲ ਵੇਚਣਾ ਲੋਕਾਂ ਦਾ ਮੰਡੀਆਂ 'ਚੋਂ ਭੱਜ ਕੇ ਨਹੀਂ ਜਾਂਦਾ ਰਾਜੂ ਅਰਨ ਵਾਲੇ ਇਹਨੇ ਮੈਨੂੰ ਕਹਿਤਾ ਮੈਨੂੰ ਦਲਾਲੀ ਨਹੀਂ ਦਿੰਦਾ ਨਾ ਦਲਾਲੀ ਦੇ ਕੇ ਤੁਹਾਨੂੰ ਖੁਸ਼ ਕਰਕੇ ਵਿਚਾਰਾ
ਨਹੀਂ ਆਪਾਂ
ਤੇਰੇ ਨਾਲ ਥੋੜਾ
ਇਹ ਵਪਾਰੀ ਬੰਦੇ ਨੇ
ਹਾਂ ਨਹੀਂ
ਤੇਰੀ ਦਲਾਲੀ ਦਾ ਕੌਣ ਰੱਖੂਗਾ ਰਾਜੂ ਤੂੰ ਤੇਰੀ ਰੋਟੀ ਕੌਣ
ਸਾਡਾ ਦਿਲ ਨਹੀਂ ਤੋੜਦੇ ਇਹ
ਤੇਰੀ ਟਰਾਲੀਆਂ ਥੋੜਾ ਮੰਨਦਾ
ਰੱਖੂਗਾ
ਖੁਸ਼ ਹੈ ਹੁਣ ਜੇ ਹਜੇ ਵੀ ਮਾੜਾ ਦੱਸ ਦੀ ਹੈ
ਦਊਗਾ ਦਊ ਦਲਾਲੀ ਦਾ
ਨਹੀਂ ਮੈਂ ਨਹੀਂ
ਨਾ ਹਲੇ ਮਾੜਾ ਤਾਂ ਨਹੀਂ ਖੁਸ਼ ਹੈ ਦੇ ਰੁਪਈਏ ਫਿਰ ਹੁਣ
ਭੁੱਖਾ ਤਾਂ ਨਹੀਂ ਤੋਰੋਗੇ ਰਾਜੂ ਨੂੰ ਘਰੇ ਜਵਾਕ ਇਹਦੇ
ਉਹ ਇੰਨੇ ਦਾ ਹੋਰ ਫਿਰ ਪਰ ਇਹਨੂੰ ਕਹਿੰਦਾ ਰੱਖਣ ਵਾਲੇ ਪਾਸੇ ਜਾਂਦਾ ਯਾਰ
ਅਸੀਂ ਵਪਾਰੀ ਦਾ ਦਿਲ ਨਹੀਂ ਤੋੜਦੇ ਵੀ ਤੇਰੇ ਘਰੇ ਜਾ ਕੇ ਫੁੱਲ ਚਾੜੀਏ ਤੇਰੇ ਕਿਸੇ ਦੀ ਵਾ- ਵਾਧਾ ਹੋਵੇ ਕਿਸੇ ਦਾ
ਨਹੀਂ ਤਾਂ
ਨਹੀਂ ਤੇਰਾ ਤੇ ਫਿਰ ਕਿਹੜੇ ਦਿਨਾਂ ਵਿਹੜੇ ਨੂੰ ਮੱਥਾ ਮਾਰੀ ਤੇਰੀ ਟਰਾਲੀ ਨੇ ਇਹ ਹੱਕ ਬੰਦੇ ਇਹਨਾਂ ਦਾ ਵੀ ਤੇਰਾ ਵੀ।
ਲੈ ਦਿਓ ਜੀ ਭਾਈ ਪੈਸੇ ਹੈ ਹਾਂ ਦਿਓ ਲੈ ਫੜ ਬੱਕਰਾ।
ਰਾਜੂ ਦਾ ਮੂੰਹ ਜਾਂ ਕਮਾਈ ਇੱਧਰ ਨੂੰ ਬੱਕਰੇ ਦਾ।
ਲਓ ਲਓ।
ਨਾ ਨਾ ਕੱਲੇ ਦੀ ਦੇ ਤੂੰ ਸੱਤਰ।